ਸੁਣਦੇ ਹਾਂ। ਉਸ ਵੇਲੇ ਕਹਿੰਦੇ ਜਦੋਂ ਜਾਂ ਤਾਂ ਭਮਾਨੀਆਂ ਨੇ ਉਸ ਵੇਲੇ ਕਹਿੰਦੇ ਗੰਗਾ ਦੇ ਵਿੱਚ ਪੱਥਰੀ ਤਰਾਉਣ ਦੀ ਗੱਲ ਕੀਤੀ ਸੀ। ਉਸ ਵੇਲੇ ਜਦੋਂ ਸਤਿਗੁਰਾਂ ਦੀ ਪੱਥਰੀ ਤਰ ਗਏ ਸੀ ਤੇ ਉਹ ਕਹਿੰਦੇ ਕਿ ਵੀ ਤੁਸੀਂ ਨਾਮ ਨਹੀਂ ਜਪ ਸਕਦੇ। ਉਸ ਵੇਲੇ ਰਾਜੇ ਨੇ ਉਹਨਾਂ ਨੂੰ ਹੀ ਹਾਥੀ ਦੇ ਉੱਤੇ ਬਿਠਾਲ ਕੇ ਸ਼ਹਿਰ ਦੇ ਵਿੱਚ ਪਰਿਕਰਮਾ ਕੀਤੀ ਸੀ। ਉੱਥੇ ਉਹਨਾਂ ਨੇ ਇਹ ਸ਼ਬਦ ਉਚਾਰਨ ਕੀਤਾ ਸੀ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ।
ਮਾਥੇ ਛਤਰ।
ਹੇ ਸੱਚੇ ਪਾਤਸ਼ਾਹ, ਤੂੰ ਗਰੀਬਾਂ ਦੇ ਸਿਰ ਦੇ ਉੱਤੇ ਛਤਰ ਵੀ ਚੜਾ ਦਿੰਦਾ। ਮੇਰਾ ਆਪਣਾ ਪ੍ਰੈਕਟੀਕਲ ਹੈ, ਮੇਰਾ ਆਪਣਾ, ਮੈਂ ਕਿਸੇ ਤੇ ਨਹੀਂ ਮਨ ਕਰਦਾ, ਮੈਂ ਆਪਣੇ ਆਪ ਤੇ ਕਰਦਾ। ਮੈਂ ਉਸ ਪਰਿਵਾਰ ਦੇ ਵਿੱਚ ਜਨਮ ਲਿਆ ਜਿਨ੍ਹਾਂ ਨੂੰ ਕੋਈ ਪਿੰਡ ਦਾ ਤੱਕ ਨਹੀਂ ਕੋਈ ਜਾਣਦਾ। ਮੇਰੇ ਘਰਦਿਆਂ ਨੂੰ ਕੋਈ ਕੋਈ ਨਾਲ ਦੇ ਪਿੰਡ, ਮੇਰੇ ਨਾਲ ਦੇ ਪਿੰਡ ਦਾ ਨਹੀਂ ਕੋਈ ਜਾਣਦਾ ਹੁੰਦਾ। ਉਸ ਮੈਂ ਪਰਿਵਾਰ ਦੇ, ਗਰੀਬ ਪਰਿਵਾਰ ਦੇ ਵਿੱਚ ਮੈਂ ਜਨਮ ਲਿਆ। ਡੇਰੇ ਦੇ ਵਿੱਚ ਵੀ ਮੈਂ ਗਰੀਬ ਗਰੀਬੀ ਦੇ ਵਿੱਚ ਰਿਹਾ। ਪਰ ਸਤਿਗੁਰਾਂ ਨੇ ਸਾਡੇ ਗੁਰੂ ਸਾਹਿਬਾਨ ਜਿਹੜੇ ਸੀ ਉਹ ਜ਼ੁਬਾਨ ਤੋਂ ਬੋਲਦੇ ਨਹੀਂ ਸੀ, ਪਰ ਉਹਨਾਂ ਨੇ ਇੱਕ ਇੱਕ ਮੈਨੂੰ ਸ਼ਬਦ ਉਸ ਵੇਲੇ ਸਾਰੀ ਸੰਗਤ ਦੇ ਵਿੱਚ ਇੱਕ ਸ਼ਬਦ ਕੋਈ ਮੈਨੂੰ ਉਦੋਂ ਪੁਕਾਰਿਆ ਸੀਗਾ। ਅੱਜ ਵੀ ਮੈਨੂੰ ਉਹਨਾਂ ਦਾ ਉਹ ਸ਼ਬਦ ਯਾਦ ਆਉਂਦਾ ਜਿਹੜਾ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਇਹ ਸ਼ਬਦ ਲੜ ਬੰਨ ਲਾ, ਦੁਨੀਆ ਦੇ ਸੁੱਖ ਤੇਰੇ ਮਗਰ ਮਗਰ ਆਉਣਗੇ। ਗੁਰੂ ਪਿਆਰੇ ਸਾਧ ਸੰਗਤ ਜੀ, ਉਹ ਸ਼ਬਦ ਛੋਟੀ ਅਵਸਥਾ ਦੇ ਵਿੱਚ ਪੰਦਰਾਂ ਸਾਲ ਦਾ ਸੀ ਮੈਂ ਜਦੋਂ ਉਹਨਾਂ ਦੇ ਚਰਨਾਂ ਦੇ ਵਿੱਚ ਆਇਆ ਗਾ। ਉਹਨਾਂ ਦੇ ਸ਼ਬਦ ਮੰਨ ਲਓ ਕਿਹਾ ਸੀ, ਕਹਿੰਦੇ ਮਾਇਆ ਦੇ ਵਿੱਚ ਮੋਹ ਨਹੀਂ ਪਾਉਣਾ, ਮਾਇਆ ਤੋਂ ਦੂਰ ਰਹਿਣਾ, ਕਹਿੰਦੇ ਦੁਨੀਆ ਦੇ ਸੁੱਖ ਤੇਰੇ ਮਗਰ ਮਗਰ ਆਉਣਗੇ। ਉਹਨਾਂ ਦੇ ਏਦਾਂ ਦੇ ਸ਼ਬਦ ਮੰਮਾ ਬੋਲਦੇ ਨਹੀਂ ਸੀ। ਸਾਡੇ ਵਿੱਚ ਪਰਿਵਾਰ ਬੈਠੇ ਆ ਜਿਨ੍ਹਾਂ ਦੇ ਉੱਥੇ ਉਸ ਵੇਲੇ ਮੌਕੇ ਤੇ ਹਾਜ਼ਰ ਸੀ, ਪਰ ਉਹਨਾਂ ਨੇ ਕਿਹਾ, ਕਹਿੰਦੇ ਦੁਨੀਆ ਦੇ ਸੁੱਖ ਤੇਰੇ ਮਗਰ ਮਗਰ ਆਉਣਗੇ। ਉਹਨਾਂ ਦੇ ਸ਼ਬਦ ਉਸ ਵੇਲੇ ਉਹ ਲੜ ਬੰਨ੍ਹ ਲਿਆ ਸੀ। ਅੱਜ ਉਹਨਾਂ ਦੀ ਕਿਰਪਾ ਹੈ, ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਦੀ ਕਿਰਪਾ ਦੇ ਨਾਲ ਮੈਂ ਇੱਥੇ ਪਹੁੰਚਿਆ। ਬਹੁਤ ਗਰੀਬ ਘਰ ਦੇ ਵਿੱਚੋਂ ਮੈਂ ਜਨਮ ਲਿਆ, ਪਰ ਮੈਂ ਕਦੇ ਵੀ ਉਹ ਅਨੁਭਵ ਨਹੀਂ ਕੀਤਾ ਕਿ ਸਤਿਗੁਰੂ ਨੇ ਐਡੀ ਮਾਣ ਵਡਿਆਈ ਬਖਸ਼ੀ ਆ। ਅੱਜ ਮੈਂ ਭਾਵੇਂ ਵਿਦੇਸ਼ ਦੇ ਵਿੱਚ ਬੈਠਾ, ਅੱਜ ਪੰਜਾਬ ਦਾ ਜਿਹੜਾ ਰਾਜਾ ਆ, ਜਿਹੜਾ ਸੀ ਐਮ ਆ, ਉਹ ਵੀ ਫੋਨ ਕਰਦਾ ਕਿ ਬਾਬਾ ਜੀ ਨੂੰ ਪੁੱਛੋ ਵੀ ਕਦੋਂ ਆਉਣਾ, ਵੀ ਅਸੀਂ ਡੇਰੇ ਦੇ ਵਿੱਚ ਆਉਣਾ। ਮੈਂ ਕਿਹਾ ਵੀ ਕੋਈ ਨਹੀਂ, ਡੇਰਾ ਉੱਥੇ ਜਾਓ, ਉੱਥੇ ਜਾਇਆ ਵੀ ਕਿਉਂਕਿ ਵੋਟਾਂ ਦਾ ਦੌਰ ਆ। ਉਹ ਕਹਿੰਦੇ ਡੇਰੇ ਨਹੀਂ ਅਸੀਂ ਜਾਣਾ, ਬਾਬਾ ਜੀ ਦੇ ਆਇਆਂ ਤੇ ਜਾਣਾ। ਇੰਨੀ ਮਤਲਬ ਸਤਿਗੁਰਾਂ ਨੇ ਕਿਰਪਾ ਬਖਸ਼ੀ ਆ। ਅੱਜ ਪੰਜਾਬ ਦਾ ਰਾਜਾ ਵੀ ਪ੍ਰਧਾਨ, ਸਾਡੇ ਦਿੱਲੀ ਦਾ, ਸਾਡੇ ਇੰਡੀਆ ਦਾ ਪ੍ਰਧਾਨ ਮੰਤਰੀ, ਸਾਡੇ ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਹੜਾ ਕਿਸੇ ਨਾਲ ਗੱਲ ਕਰਕੇ ਰਾਜੀ ਦਾਸ ਨਾਲ, ਤੇ ਸਤਿਗੁਰਾਂ ਨੇ ਕਿਰਪਾ ਕੀਤੀ, ਉਹਦੇ ਨਾਲ ਵੀ ਮੇਰੀਆਂ ਮੀਟਿੰਗਾਂ ਹੋਈਆਂ ਜਦੋਂ ਦਿੱਲੀ ਤੁਗਲਕਾਬਾਦ ਤੋੜਿਆ ਗਿਆ।
ਸਤਿਗੁਰਾਂ ਨੇ ਐਡੀ ਮਾਣ ਵਡਿਆਈ ਬਖਸ਼ੀ ਆ, ਉਹਨਾਂ ਨੇ ਸਾਨੂੰ ਨੀਚਿਆਂ ਨੂੰ ਊਚ ਕਰ ਦਿੱਤਾ। ਅੱਜ ਭਾਵੇਂ ਮੈਂ ਇੱਥੇ ਬੈਠਾ ਫਿਰ ਵੀ ਰਾਜੇ ਮਹਾਰਾਜੇ ਗੱਲ ਕਰਨੀ ਚਾਹੁੰਦੇ ਆ, ਇਹ ਸਾਰੀ ਗੁਰੂ ਦੀ ਕਿਰਪਾ ਆ। ਅਸੀਂ ਗੁਰੂ ਤੋਂ ਬੇਮੁਖ ਹੋ ਜਾਂਦੇ ਹਾਂ, ਬੇਮੁਖ ਹੋਏ ਰਾਮ ਤੇ।
ਲੱਗਣ ਜਨਮ
ਜਦੋਂ ਅਸੀਂ ਗੁਰੂ ਦੇ ਸ਼ਬਦ ਤੋਂ ਭਟਕ ਜਾਂਦੇ ਹਾਂ, ਗੁਰੂ ਤੋਂ ਸ਼ਬਦ ਤੋਂ ਦੂਰ ਹੋ ਜਾਂਦੇ ਹਾਂ, ਫਿਰ ਸਾਨੂੰ ਜਨਮ ਜਨਮਾਂਤਰਾਂ ਦੇ ਰੋਗ ਲੱਗ ਜਾਂਦੇ ਆ। ਮਹਾਰਾਜ ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ।
ਉਤਰੇ ਮਨ ਕੀ
ਜੇ ਦੁਨੀਆ ਦੇ ਸੁੱਖ ਲੈਣੇ ਨਾ, ਹੋਰ ਨਾ ਕੁਛ ਮੰਗਿਆ ਕਰੋ, ਸਤਿਗੁਰਾਂ ਦੇ ਚਰਨਾਂ ਦੀ ਪ੍ਰੀਤ ਮਾਲਿਆ ਮੰਗਿਆ ਕਰੋ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤਾਂ ਮੋਲ ਮਹਿੰਗੀ ਲਈ।
ਮੈਂ ਤੋ ਮੋਲ ਜੀ ਸਰ।
ਉਹ ਬੜੀ ਸਤਿਗੁਰ ਦੀ ਪ੍ਰੀਤ ਜਿਹੜੀ ਚਰਨਾਂ ਦੀ ਬੜੀ ਮਹਿੰਗੀ ਆ। ਆਪਣਾ ਮਨ ਦੇ ਰਾਮ ਲਿਆ ਹੈ ਮੋਲ, ਆਪਣਾ ਮਨ ਦੇ ਕੇ ਸਤਿਗੁਰ ਦੀ ਉਹ ਪ੍ਰੀਤ, ਸਤਿਗੁਰ ਦੀਆਂ ਖੁਸ਼ੀਆਂ ਲਈਦੀਆਂ। ਜੇ ਤੂੰ ਦੁਨੀਆ ਦੇ ਸੁੱਖਾਂ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਜਿਹੜੇ ਹੋਰ ਦੁੱਖ ਨੇ ਇਹਦਾ ਦੁੱਖਾਂ ਕਲੇਸ਼ਾਂ ਦੇ ਆ। ਕੋਈ ਮੰਨ ਲਓ ਆਪਾਂ ਜਿੰਨਾ ਮਰਜ਼ੀ ਕਰੀ ਜਾਓ, ਜਿਹੜੇ ਬੱਚੇ ਆ ਗਾਹਾਂ ਉਹ ਸਾਡੇ ਕਹਿਣੇ 'ਚ ਨਹੀਂ, ਉਹ ਜੋ ਕੰਮ ਨਹੀਂ ਕਰਦੇ, ਉਹ ਸਾਰਾ ਕੁਛ ਖਾਈ ਜਾਂਦੇ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਦੇਹ ਨਾਮ ਸੰਤੋਖੀਆ,
ਉਤਰੇ ਮਨ ਕੀ ਭੁੱਖ।
ਉਸ ਸੱਤਿਆ ਸੰਤੋਖ ਬਖਸ਼ੋ, ਉਹ ਨਾਮ ਬਖਸ਼ੋ ਜਿਹਦੇ ਨਾਲ ਜਨਮਾਂ ਜਨਮਾਂਤਰ ਜਿਹੜੀ ਮੇਰੀ ਪਿਆਸ ਆ ਖਤਮ ਹੋ ਜਾਵੇ, ਮੇਰਾ ਦੁਨੀਆ ਦੇ ਆਉਣਾ ਚੁਰਾਸੀ ਲੱਖ ਜੂਨ ਦੇ ਵਿੱਚੋਂ ਮੁਕਤ ਹੋ ਜਾਵਾਂ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਤਿਗੁਰੂ ਕਹਿੰਦੇ ਆਪ ਮੁਕਤ ਆ ਉਹ ਨਾਮ ਜਪਣ ਵਾਲੇ, ਸਾਨੂੰ ਵੀ ਕਲਯੁਗੀ ਜੀਵਾਂ ਨੂੰ ਨਾਮ ਦੇ ਨਾਲ ਜੋੜ ਕੇ ਸਾਨੂੰ ਵੀ ਮੁਕਤ ਕਰੇ।
ਸਦਾ ਨਮਸਕਾਰ।
ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਸਦਾ ਨਮਸਕਾਰ।
ਅਸੀਂ ਸਦਾ ਹੀ ਉਹਨਾਂ ਨੂੰ ਨਮਸਕਾਰਾਂ ਕਰਦੇ ਹਾਂ। ਗੁਰੂ ਸਾਹਿਬ ਜੀ ਬਾਣੀ ਆਰਤੀ ਪੜ੍ਹਦੇ, ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ, ਹਰੀ ਨਾਮ ਤੋਂ ਬਿਨਾਂ ਸਭ ਕੁਝ ਝੂਠਾ ਆ, ਕੁਛ ਨਹੀਂ ਇੱਥੇ।
ਸਗਲ ਪਸਾਰੇ।
ਇੱਥੇ ਕੋਈ ਧੀਆਂ ਨੂੰ ਤੜਫ ਤੜਫਦਾ ਆ, ਕੋਈ ਪੁੱਤਰਾਂ ਨੂੰ ਰੋਂਦਾ ਆ ਵੀ ਮੇਰੇ ਪੁੱਤਰ ਆ ਮੈਨੂੰ ਮੇਰੇ ਕਹਿਣੇ 'ਚ ਨਹੀਂ। ਕੋਈ ਕਹਿੰਦੇ ਮੈਨੂੰ ਇੱਦਾਂ ਦੀਆਂ ਧੀਆਂ ਮੈਨੂੰ ਇੱਦਾਂ ਦੀਆਂ ਮਿਲ ਗਈਆਂ। ਇਹ ਜਿਹੜੀ ਦੁਨੀਆ ਦੀ ਇੱਕ ਇੱਕ ਰੀਤ ਆ ਚੱਲੀ ਆ ਜਾਂ ਜੱਗ ਦੇ, ਕੋਈ ਧੀ ਬਣ ਕੇ ਲਿਖਣ ਦੀ, ਕੋਈ ਪੁੱਤ ਬਣ ਕੇ ਦਿੰਦਾ, ਕੋਈ ਪੇ ਬਣ ਕੇ ਦਿੰਦਾ, ਕੋਈ ਮਾਂ ਬਣ ਕੇ ਦਿੰਦਾ। ਇਹ ਤਾਂ ਦੁਨੀਆ ਦੇ ਲੇਖੇ ਜੋਖੇ ਆ। ਜੇ ਇਸ ਲੇਖੇ ਦੇ ਵਿੱਚੋਂ ਮੁਕਤ ਹੋਣਾ ਤਾਂ ਉਸ ਵਾਹਿਗੁਰੂ ਦੇ ਨਾਲ ਪ੍ਰੀਤ ਜਾ ਕੇ ਸ਼ੋਧ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਟਰੈ।
ਤਾਂ ਪਰ
ਕਹਿੰਦੇ ਸਤਿਗੁਰੂ ਕਹਿੰਦੇ ਇਹਨਾਂ ਇਹ ਜਿਹੜੇ ਮਨੁੱਖ ਨੂੰ ਕਹਿੰਦੇ ਇੰਨਾ ਨੀਵਾਂ ਸਮਝਿਆ ਜਾਂਦਾ ਸੀ, ਉਸ ਦੀ ਪਿੱਠ ਸਾਰੇ ਸੰਸਾਰ ਨੂੰ ਲੱਗ ਜਾਂਦੀ ਸੀ, ਉਸ ਦੇ ਛੋਹਣ ਨਾਲ ਸਾਰੇ ਲੋਕ ਆਪਣੇ ਆਪ ਨੂੰ ਭਿੱਟਿਆ ਸਮਝਦੇ ਭੈਣ ਜਾਂ ਸਨ। ਉਸ ਮਨੁੱਖ ਦੇ ਉੱਤੇ ਕਹਿੰਦੇ ਵਾਹਿਗੁਰੂ ਨੇ ਇਦਾਂ ਦੀ ਕਿਰਪਾ ਕੀਤੀ, ਜਾ ਕੀ ਛੋਹਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਟਰੈ, ਨੀਚੋਂ ਊਚ ਕਰੇ ਮੇਰਾ ਗੋਬਿੰਦ।
ਉਹ ਜਿਹੜਾ ਵਾਹਿਗੁਰੂ ਆ, ਉਹ ਨੀਚੇ ਤੋਂ ਊਚ ਕਰ ਦਿੰਦਾ, ਉਹ ਕਿਸੇ ਤੋਂ ਡਰਦਾ ਨਹੀਂਗਾ। ਕਾਹੂ ਤੇ ਨਾ ਡਰੈ, ਨਾਮਦੇਵ ਕਬੀਰ ਤਰਲੋਚਨ ਸਦਨਾ ਸੈਂਤਰੇ। ਕਹਿੰਦੇ ਸਤਿਗੁਰੂ ਕਹਿੰਦੇ ਤੇਰਾ ਨਾਮ ਜਾਪੇ ਕਬੀਰ, ਨਾਮਦੇਵ ਕਬੀਰ ਤਰਲੋਚਨ ਸਾਰੇ ਉਹ ਤਰ ਗਏ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿੰਦੇ ਸਾਧੂਆਂ ਦੀ ਸੰਗਤ ਹੈ ਸੰਤ ਜਨੋ, ਸਭ ਕੁਝ ਕਹਿੰਦੇ ਤੁਸੀਂ ਤਾਰਤਾ ਪ੍ਰਭੂ ਚਰਨ ਦਾ ਨਾਲ, ਪ੍ਰਭੂ ਸਭ ਕੁਝ ਕਰਨ ਯੋਗ ਦੇ ਸਮਰੱਥ ਹੈ। ਹਰ ਜੀਉ ਤੇ ਸਭ, ਹਰ ਜੀਉ ਤੇ ਸਭੇ ਸਰੈ। ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜਦੋਂ ਜੁੜ ਜਾਵਾਂਗੇ, ਅਸੀਂ ਵੀ ਤਰ ਜਾਵਾਂਗੇ। ਕਿਉਂਕਿ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਫਰਮਾਨ ਹੈ, ਮੇਰੀ ਜਾਤ ਕੁਟਵਾਂਡਲਾ ਢੋ ਢੁਆਂਤਾ, ਨਿਤੈ ਬਨਾਰਸ ਆਸ ਪਾਸਾ, ਅਬ ਵਿਪਰ ਪ੍ਰਧਾਨ ਤਹ ਕਰੈ ਡੰਡੌਤ, ਤੇਰੇ ਨਾਮ ਸਰਨਾਏ ਰਵਿਦਾਸ ਦਾਸਾ। ਸਤਿਗੁਰੂ ਕਹਿੰਦੇ ਹੇ ਪ੍ਰਮਾਤਮਾ, ਹੇ ਸਤਿਗੁਰੂ, ਤੇਰੇ ਨਾਮ ਦੇ ਵਿੱਚ ਐਡੀ ਸ਼ਕਤੀ ਆ, ਤੇਰੇ ਨਾਮ ਦੇ ਵਿੱਚ ਐਡੀ ਪਾਵਰ ਆ। ਕਹਿੰਦੇ ਮੈਂ ਮੇਰੀ ਜਾਤ ਕੁਟਵਾਂਡਲਾ, ਮੈਂ ਉਸ ਜਾਤ ਦੇ ਵਿੱਚ ਪੈਦਾ ਹੋਇਆ ਜਿਨ੍ਹਾਂ ਤੋਂ ਬੜੇ ਬੜੇ ਲੋਕਾਂ ਨੂੰ ਭੇਟ ਚੜ੍ਹਦੀ ਆ। ਮੇਰੀ ਜਾਤ ਕੁਟਵਾਂਡਲਾ, ਜਿਹੜੇ ਹਰ ਰੋਜ਼ ਮਰੇ ਹੋਏ ਪਸ਼ੂ ਢੋਂਦੇ ਆ, ਉਹਨਾਂ ਦਾ ਚਮੜਾ ਲਾਹੁੰਦੇ ਆ। ਮੇਰੀ ਜਾਤ ਕੁਟਵਾਂਡਲਾ ਢੋ ਢੁਆਂਤਾ, ਬਸ ਮਰੇ ਹੋਏ ਪਸ਼ੂ ਢੋਂਦੇ ਆ। ਨਿਤੈ ਬਨਾਰਸ ਆਸ ਪਾਸਾ, ਬਨਾਰਸ ਦੇ ਆਸ ਪਾਸ ਹਰ ਰੋਜ਼ ਕੰਮ ਕਰਦੇ ਆ। ਅਬ ਵਿਪਰ ਪ੍ਰਧਾਨ ਤਹ ਕਰੇ ਡੰਡੌਤ, ਕਹਿੰਦੇ ਪੰਡਤਾਂ ਦੇ ਮੁਖੀ ਜਿਹੜੇ ਪ੍ਰਧਾਨ ਆ, ਉਹ ਵੀ ਮੈਨੂੰ ਲੰਮੇ ਪੈ ਪੈ ਕੇ ਡੰਡੌਤਾਂ ਕਰ ਰਹੇ ਆ। ਤੇਰੇ ਨਾਮ ਸਰਨਾਏ ਰਵਿਦਾਸ ਦਾਸਾ। ਕਹਿੰਦੇ ਹੇ ਸੱਚੇ ਪਾਤਸ਼ਾਹ, ਤੇਰੇ ਨਾਮ ਦੇ ਵਿੱਚ ਐਡੀ ਵੱਡੀ ਸ਼ਕਤੀ ਆ। ਦੇਖੋ ਸਤਿਗੁਰੂ ਆਪ ਸਾਨੂੰ ਸਮਝਾਉਣਾ ਕਰਦੇ ਆ ਤੇ ਉਹਦੇ ਨਾਮ ਦੇ ਵਿੱਚ ਕਿੰਨੀ ਵੱਡੀ ਸ਼ਕਤੀ ਆ। ਸਾਡੇ ਲਈ ਵੀ ਉਹ ਜਿਹੜੀ ਸ਼ਕਤੀ ਆ, ਸਾਡੇ ਲਈ ਉਹ ਵਰਦਾਨ ਬਣ ਕੇ ਆਊਗੀ ਜੇ ਅਸੀਂ ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਾਂਗੇ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਨਾ ਹੋਵੇ ਰਾਤ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜਿਹੜਾ ਸਾਨੂੰ ਮਨੁੱਖਾ ਜਨਮ ਸੋਹਣਾ ਰੂਪ ਮਿਲਿਆ ਆ, ਹੀਰਾ ਰੂਪੀ ਮਿਲਿਆ, ਕਿਤੇ ਕੌਡੀਆਂ ਦੇ ਭਾਅ ਨਾ ਚੱਲੇ। ਇਹ ਨਾ ਹੋਵੇ ਰਾਤ ਸੌਂ ਕੇ ਜਾ
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣੇ ਹੁਣੇ ਸ਼ਬਦ ਸਰਵਣ ਕੀਤਾ ਹੈ, ਸਗਲ ਭਵਨ ਕੀ ਨਾਇਕਾ ਇੱਕ ਛਿਨ ਦਰਸ ਦਿਖਾਏ।
ਇੱਕ ਛਿਨ ਦਰਸ਼ ਦਿਖਾਏ,
ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਇਹ ਨਹੀਂ ਕਿਹਾ ਕਿ ਮੈਨੂੰ ਤੁਸੀਂ ਇੱਕ ਦਿਨ ਦਾ ਦਰਸ਼ਨ ਦਿਓ, ਦੋ ਦਿਨ ਦਾ ਦਰਸ਼ਨ ਦਿਓ। ਕਿੰਨਾ ਦਰਸ਼ਨ ਮੰਗਿਆ ਹੈ? ਇੱਕ ਛਿਨ ਦਾ।
ਇੱਕ ਛਿਨ।
ਬਹੁਤ ਪਿਆਰਾ ਸ਼ਬਦ ਹੈ ਉਹਨਾਂ ਦਾ, ਹਮਸਰ ਦੀਨ ਦਿਆਲ ਨਾ ਤੁਮਸਰ ਅਬ ਪਤਿਆਰ ਕਿਆ ਕੀਜੈ।
ਚਨੀ
ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਕੀਜੈ।
ਜਨ ਕੋ ਪੂਰਨ ਦੀਜੈ।
ਦੇਖੋ, ਉਹਨਾਂ ਨੂੰ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਦੇ ਨਾਮ ਨਾਲ ਸੰਬੋਧਨ ਕੀਤਾ ਗਿਆ, ਪਰ ਉਹਨਾਂ ਨੇ ਕੀ ਆਖਿਆ? ਹਮਸਰ ਦੀਨ
ਦਿਆਲ ਨ ਤੁਮ ਸਰ।
ਨਿਮਰਤਾ ਦੇਖੋ ਤੁਸੀਂ, ਹਮਸਰ ਦੀਨ ਕਹਿੰਦੇ ਮੇਰੇ ਵਰਗਾ ਕੋਈ ਦੀਨ ਹੀ ਨਹੀਂ ਤੇ ਤੇਰੇ ਵਰਗਾ ਕੋਈ ਦਿਆਲ ਹੀ ਨਹੀਂ।
ਦਿਆਲੂ।
ਤੇ ਸਾਡੇ ਕੋਲ ਜੇ ਕੋਈ ਇੱਕ ਰੁਪਈਆ ਵੀ ਆ ਜਾਂਦਾ, ਇੱਕ ਡਾਲਰ ਆ ਜਾਂਦਾ, ਅਸੀਂ ਕਿਸੇ ਨੂੰ ਬੁਲਾਉਣਾ ਹੀ ਛੱਡ ਦਈਦਾ।
ਵਾਹ ਜੀ।
ਹਮਸਰ ਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ ਜਨ ਹਉ ਬਲ ਬਲ ਜਾਊ ਰਮਈਆ ਕਾਰਨੇ ਕਾਰਨ ਕਵਨੇ ਬੋਲ।
ਜਨ ਕੋ ਪੂਰਨ ਜਾਂ ਕਾਰਨੇ ਕਾਰਨ ਕਵਨ ਅਬੋਲ।
ਕਹਿੰਦੇ ਪਰਮਾਤਮਾ ਜੀ ਮੈਨੂੰ ਦੱਸੋ ਕਿ ਮੇਰੇ ਤੋਂ ਕਸੂਰ ਕੀ ਹੈ, ਤੁਸੀਂ ਮੇਰੇ ਨਾਲ ਬੋਲਦੇ ਕਿਉਂ ਨਹੀਂ? ਕਾਰਨ ਕਵਨੇ ਬੋਲ।
ਕਵਨ ਹੈ
ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ।
ਰੇ ਮਾਧੋ ਇਹ ਜਨਮ
ਹੁਣ ਕਈ ਕਹਿੰਦੇ ਕਿ ਸਵਰਗ ਵੀ ਇੱਥੇ ਹੀ ਹੈ, ਨਰਕ ਵੀ ਇੱਥੇ ਹੀ ਹੈ, ਜੂਨਾਂ ਵੀ ਇੱਥੇ ਹੀ ਹੈ, ਬਸ ਆਹੀ ਅਸੀਂ ਦੇਖਿਆ। ਪਰ ਉਹਨਾਂ ਨੇ ਦੇਖੋ ਰਵਿਦਾਸ ਜੀ ਮਹਾਰਾਜ ਨੇ ਆਖਿਆ ਬਹੁਤ ਜਨਮ, ਬਹੁਤ ਕਲੀਅਰ ਕੱਟ ਕਿਹਾ ਕਿ ਬਹੁਤ ਜਨਮਾਂ ਤੋਂ ਜਨਮਾਂ ਤੋਂ ਮੈਂ ਤੇਰੇ ਤੋਂ
ਵਿਛਰੇ ਤੇ ਮਾਰ,
ਮੂਹਰੇ ਤੇ ਨਹੀਂ ਕੋਈ ਬਹਿ ਗਿਆ।
ਵਿਛੜਿਆ ਹੋਇਆ, ਇਹ ਜਨਮ ਤੁਮਾਰੇ ਲੇਖੇ।
ਗਰਮੀ ਲੱਗਦੀ ਪਈ।
ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ।
ਸਿਰ ਪਿਓ
ਕਹਿੰਦੇ ਬਹੁਤ ਟਾਈਮ ਹੋ ਗਿਆ ਕਿ ਤੁਸੀਂ ਦਰਸ਼ਨ ਨਹੀਂ ਦਿੱਤੇ।
ਉੱਠ ਕੇ ਬਾਹਰ ਜਾਂਦੇ
ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ।
ਦੇਖਿਓ ਤਾਂ ਹੁਣ ਦੇਖੋ।
ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਰਵਿਦਾਸ ਜੀ ਮਹਾਰਾਜ ਨੇ ਉਸ ਪ੍ਰਭੂ ਤੋਂ ਦਰਸ਼ਨਾਂ ਦੀ ਤਾਂਘ ਦੱਸੀ ਹੈ। ਆਓ ਇੱਕ ਗੁਰੂ ਉਪਮਾ ਦੇ ਨਾਲ ਹਾਜ਼ਰੀ ਲਗਾਉਣੀ ਹੈ, ਕਿਉਂਕਿ ਅੱਜ ਤਬਲੇ ਤੇ ਸਾਥ ਹੈ ਨਹੀਂ, ਫਿਰ ਵੀ ਮਹਾਰਾਜ ਸਾਥ ਦੇ ਰਹੇ ਹਨ ਮੇਰੇ ਨਾਲ, ਸਾਰਿਆਂ ਨੇ ਮੇਰੇ ਨਾਲ ਸਾਥ ਦੇਣਾ ਹੈ। ਇਹ ਜਿਹੜਾ ਸਵਾਸ ਆਉਂਦਾ ਨਾ, ਸੱਚੇ ਪਾਤਸ਼ਾਹ ਕਹਿੰਦੇ ਹਨ, ਜਿਵੇਂ ਮਹਾਰਾਜ ਨੇ ਵੀ ਦੱਸਿਆ ਕਿ ਸਾਨੂੰ ਇੱਕ ਇੱਕ ਸਵਾਸ ਦੇ ਨਾਲ, ਇੱਕ ਇੱਕ ਪਲ ਦੇ ਨਾਲ, ਸਵੇਰੇ ਉੱਠ ਕੇ ਜਦੋਂ ਵੀ ਸਾਨੂੰ ਟਾਈਮ ਮਿਲਦਾ ਹੈ, ਉਸ ਪ੍ਰਭੂ ਦੇ ਨਾਮ ਦੇ ਨਾਲ ਜੁੜਨਾ ਚਾਹੀਦਾ ਹੈ।
ਦਮ ਦਮ ਸਦਾ ਸਦਾ।
ਗੁਰੂ ਉਪਮਾ ਬਹੁਤ ਹੀ ਪਿਆਰ ਦੇ ਨਾਲ ਸਰਵਣ ਕਰਦੇ ਹਾਂ। ਜਿੱਥੇ ਪ੍ਰੇਮ ਬਾਣੀ ਦੀ ਹੋਵੇ ਨਾ ਬਰਖਾ, ਸੁੱਕੇ ਸੜੇ ਹਿਰਦੇ ਬੇਈਮਾਨ ਰਹਿੰਦੇ। ਪਾਣੀ ਜਿਨ੍ਹਾਂ ਤਲਾਬਾਂ ਵਿੱਚੋਂ ਸੁੱਕ ਜਾਂਦਾ, ਉਹਨਾਂ ਮੱਛੀਆਂ ਦੇ ਵਿੱਚ ਨਾ ਪ੍ਰਾਣ ਰਹਿੰਦੇ।
ਵਾਹ ਜੀ ਵਾਹ।
ਜਿਹੜੇ ਨਾਮ ਨਹੀਂ ਜਪਦੇ ਸਾਈਂ ਲੋਕਾ, ਜਿਹੜੇ ਨਾਮ ਨਹੀਂ ਜਪਦੇ ਸਾਈਂ ਲੋਕਾ, ਉਹ ਤਾਂ ਜਿਉਂਦੇ ਹੀ ਮੋਇਆਂ ਦੇ ਸਮਾਨ ਰਹਿੰਦੇ।
ਵਾਹ ਜੀ ਵਾਹ।
ਉਹ ਤਾਂ ਮੋਇਆਂ ਹੀ ਜਿੰਦਿਆਂ ਦੇ ਸਮਾਨ ਰਹਿੰਦੇ। ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਵਾਂ ਦਾ ਕੀ ਕਰਨਾ? ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਵਾਂ ਦਾ ਕੀ ਕਰਨਾ?
ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ? ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ?
ਪੁੱਤ ਭਗਤ ਬਣਾਏ ਨਾ, ਪੁੱਤ ਭਗਤ ਬਣਾਏ ਨਾ,
ਪੁੱਤ ਭਗਤ ਬਣਾਏ ਨਾ, ਪੁੱਤ ਭਗਤ ਬਣਾਏ ਨਾ,
ਪੁੱਤ ਭਗਤ ਬਣਾਏ ਨਾ, ਉਹਨਾਂ ਮਾਵਾਂ ਦਾ ਕੀ ਕਰਨਾ?
ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ? ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ?
ਕਰਦਾ ਰਵੇ ਠੱਗੀਆਂ, ਕਰਦਾ ਰਵੇ ਠੱਗੀਆਂ,
ਮਨ ਕਰਦਾ ਰਹੇ ਠੱਗੀਆਂ, ਮਨ ਕਰਦਾ ਰਹੇ ਠੱਗੀਆਂ,
ਮਨ ਕਰਦਾ ਰਵੇ ਠੱਗੀਆਂ, ਮੁੱਲ ਕੌਡੀ ਵੀ ਨਾ ਪੈਣਾ ਏ। ਪੰਛੀ ਉੱਡਣਾ ਪਿੰਜਰੇ ਚੋਂ, ਇੱਥੇ ਬੈਠ ਨਾ ਰਹਿਣਾ ਏ। ਪੰਛੀ ਉੱਡਣਾ ਪਿੰਜਰੇ ਚੋਂ,
ਇੱਥੇ ਬੈਠ ਨਾ ਰਹਿਣਾ ਏ।
ਜਿਹੜੇ ਵਿਅਰਥ ਲੁਟਾਏ ਨੇ, ਜਿਹੜੇ ਵਿਅਰਥ ਲੁਟਾਏ ਨੇ,
ਜਿਹੜੇ ਵਿਅਰਥ ਲੁਟਾਏ ਨੇ, ਉਹਨਾਂ ਚਾਵਾਂ ਦਾ ਕੀ ਕਰਨਾ? ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ? ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ?
ਇੱਕ ਮਾਂ ਨੇ ਤਰੂ ਜੰਮਿਆ, ਇੱਕ ਮਾਂ ਨੇ ਤਰੂ ਜੰਮਿਆ,
ਇੱਕ ਮਾਂ ਨੇ ਤਰੂ ਜੰਮਿਆ,
ਸਾਰੀ ਦੁਨੀਆ ਨੂੰ ਦੱਸਦਾ ਏ। ਜਿਹਨੇ ਖਲਕਤ ਬਖਸ਼ੀ ਸੀ, ਬਸ ਰੋ ਕੇ ਰੱਬ ਆਇਆ। ਜਿਹੜੇ ਨਰਕਾਂ ਨੂੰ ਜਾਂਦੇ ਨੇ, ਜਿਹੜੇ
ਨਰਕਾਂ ਨੂੰ ਜਾਂਦੇ ਨੇ, ਜਿਹੜੇ ਨਰਕਾਂ ਨੂੰ ਜਾਂਦੇ ਨੇ, ਉਹਨਾਂ ਰਾਹਾਂ ਦਾ ਕੀ ਕਰਨਾ? ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ? ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ?
ਜੰਜ ਬੂਹੇ ਉੱਤੇ ਆ ਪਹੁੰਚੀ, ਜੰਜ ਬੂਹੇ ਉੱਤੇ ਆ ਪਹੁੰਚੀ, ਜੰਜ ਬੂਹੇ ਉੱਤੇ ਆ ਪਹੁੰਚੀ, ਜੰਜ ਬੂਹੇ ਉੱਤੇ ਆ ਪਹੁੰਚੀ। ਸਤਿਗੁਰ ਫਰਮਾਨ ਕਰਦੇ ਨੇ ਕਿ ਜਨਮ ਤੋਂ ਜਦੋਂ ਬਚਪਨ ਹੁੰਦਾ ਤਾਂ ਵੀ ਬੰਦਾ ਨਾਮ ਨਾਲ ਜੁੜਦਾ ਨਹੀਂ, ਪਤਾ ਨਹੀਂ ਹੁੰਦਾ, ਸੋਝੀ ਨਹੀਂ ਹੁੰਦੀ। ਜਦੋਂ ਜਵਾਨੀ ਹੁੰਦੀ ਤਾਂ ਰੱਬ ਨੂੰ ਮੰਨਦਾ ਹੀ ਨਹੀਂ, ਤੇ ਜਦੋਂ ਬੁਢੇਪਾ ਆ ਜਾਂਦਾ ਤੇ ਫਿਰ ਨਾਮ ਹੀ ਨਹੀਂ ਜਪ ਹੁੰਦਾ। ਹੱਥ ਵੀ ਕੰਬਣ ਲੱਗ ਜਾਂਦੇ, ਪੈਰ ਵੀ ਕੰਬਣ ਲੱਗ ਜਾਂਦੇ ਆ। ਆਖਦੇ ਨੇ ਜੰਜ ਬੂਹੇ ਉੱਤੇ ਆ ਪਹੁੰਚੀ, ਧੀ ਸਖੀਆਂ ਦੇ ਸੰਗ ਖੇਲੇ। ਜੰਜ ਕਿਹਨੂੰ ਕਿਹਾ? ਮੌਤ ਨੂੰ ਕਿਹਾ। ਕਹਿੰਦੇ ਕਿ ਜਦੋਂ ਮੌਤ ਆ ਪਹੁੰਚਦੀ ਹੈ ਨਾ ਫਿਰ ਤਾਂ ਸਾਨੂੰ ਪਤਾ ਵੀ ਨਹੀਂ ਲੱਗਦਾ। ਜੋ ਸਾਡਾ ਮਨ ਹੈ, ਜੋ ਸਾਡਾ ਤਨ ਹੈ, ਉਹ ਇੱਥੇ ਉਲਝਿਆ ਰਹਿੰਦਾ ਹੈ। ਧੀ ਸਖੀਆਂ ਦੇ ਸੰਗ ਖੇਲੇ, ਮੌਤ ਜਿੰਦ ਨੂੰ ਵਿਆਹਣ ਆਈ, ਜਿੰਦ ਵਿਸ਼ਿਆਂ ਦੇ ਸੰਗ ਖੇਲੇ। ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਕਿਹੜੇ ਚੱਕਰਾਂ 'ਚ ਪਏ ਹਾਂ। ਤੇ ਜਦੋਂ ਟਾਈਮ ਆ ਜਾਂਦਾ ਹੈ ਤੇ ਫਿਰ ਜਦੋਂ ਪਹਿਰਾ ਹੋ ਜਾਂਦਾ, ਫਿਰ ਬੋਲਣ ਦਾ ਵੀ ਟਾਈਮ ਨਹੀਂ ਮਿਲਦਾ। ਇਸੇ ਕਰਕੇ ਕਿਹਾ ਹੈ ਕਿ ਇੱਕ ਛਿਨ ਦਰਸ ਦਿਖਾਈ ਦੀ। ਜੰਜ ਬੂਹੇ ਉੱਤੇ ਆ ਪਹੁੰਚੀ, ਜੰਜ ਬੂਹੇ ਉੱਤੇ ਆ ਪਹੁੰਚੀ, ਜੰਜ ਬੂਹੇ ਉੱਤੇ ਆ ਪਹੁੰਚੀ, ਧੀ ਸਖੀਆਂ ਦੇ ਸੰਗ ਖੇਲੇ। ਮੌਤ ਜਿੰਦ ਨੂੰ ਵਿਆਹੁਣ ਆਈ, ਜਿੰਦ ਵਿਸ਼ਿਆਂ ਦੇ ਸੰਗ ਮੇਲੇ। ਮੌਤ ਜਿੰਦ ਨੂੰ ਵਿਆਹੁਣ ਆਈ, ਜਿੰਦ ਵਿਸ਼ਿਆਂ ਦੇ ਸੰਗ ਖੇਲੇ। ਜਿਨ੍ਹਾਂ ਜਮਾਂ ਨਾਲ ਲੈ ਲਈਆਂ, ਜਿਨ੍ਹਾਂ ਜਮਾਂ ਨਾਲ ਲੈ ਲਈਆਂ, ਜਿਨ੍ਹਾਂ ਜਮਾਂ ਨਾਲ ਲੈ ਲਈਆਂ, ਉਹਨਾਂ ਲਾਵਾਂ ਦਾ ਕੀ ਕਰਨਾ? ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ? ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ? ਪੁੱਤ ਭਗਤ ਬਣਾਏ ਨਾ, ਪੁੱਤ ਭਗਤ ਬਣਾਏ ਨਾ, ਪੁੱਤ ਭਗਤ ਬਣਾਏ ਨਾ, ਉਹਨਾਂ ਮਾਵਾਂ ਦਾ ਕੀ ਕਰਨਾ? ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ? ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ?
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਾਰਿਆਂ ਨੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਕੇ ਜਾਣਾ ਕਿ ਸਾਨੂੰ ਵੀ ਇਹੋ ਜਿਹੀ ਮੱਤ ਆ ਜਾਵੇ, ਸਾਨੂੰ ਵੀ ਸੋਝੀ ਆ ਜਾਵੇ ਕਿ ਇਸ ਨਾਮ ਦੇ ਨਾਲ ਜੁੜ ਜਾਈਏ। ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਆਰਤੀ ਕੇ ਨਾਮ ਤੇਰੋ ਆਰਤੀ ਮਜਨ ਮਰਾਰੇ, ਹਰ ਕੇ ਨਾਮ ਬਿਨ ਝੂਠੇ
ਹਰ ਕੇ ਸਗਲ ਪਸਾਰੇ।
ਆਓ ਸਾਰਿਆਂ ਨੇ ਆਰਤੀ ਦਾ ਜਾਪ ਬਹੁਤ ਹੀ ਪਿਆਰ ਨਾਲ ਕਰਨਾ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ। ਹਰ ਕੇ ਨਾਮ ਬਿਨ ਝੂਠੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ। ਨਾਮ ਤੇਰੋ ਆਸਨੋ, ਨਾਮ ਤੇਰੋ ਓਰਸਾ, ਨਾਮ ਤੇਰਾ ਕੇਸਰੋ ਲੈ ਛਟਕਾਰੇ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਘਸ ਜਪੇ ਨਾਮ ਲੈ, ਘਸ ਜਪੇ ਨਾਮ ਲੈ, ਤੁਝ ਕੋ ਚਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ। ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਦੇਲ ਮਾਹੇ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ, ਭਇਓ ਉਜਿਆਰੋ, ਪਵਨ ਸਗਲਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਪਾਰੇ ਅਠਾਰੇ ਸਗਲ ਜੁਠਾਰੇ। ਤੇਰੋ ਕੀਆ ਤੁਝ ਕੇ ਅਰਪੋ, ਨਾਮ ਤੇਰਾ ਤੂੰ ਹੀ, ਨਾਮ ਤੇਰਾ ਤੂੰ ਹੀ ਚਵਰ ਡੁਲਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ। ਦਸ ਅੱਠ ਅੱਠ ਸੱਠੇ ਚਾਰੇ ਖਾਣੀ, ਇਹ ਬਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਕਹਿ ਰਵਿਦਾਸ ਨਾਮ ਤੇਰੋ ਆਰਤੀ। ਸਤਨਾਮ ਹੈ ਹਰ, ਸਤਨਾਮ ਹੈ ਹਰ ਭੋਗ ਤੁਹਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ। ਵਾਹਿਗੁਰੂ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਮਹਾਰਾਜ ਕੀ ਜੈ।
ਤੁਮ ਠਾਕੁਰ
ਤੁਮ ਪੈ ਅਰਦਾਸ ਜੀਉ ਪਿੰਡ ਸਭ ਤੇਰਾ। ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੀ। ਕੋਈ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਤੁਧ ਆਗੇ।
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਐਸੀ ਲਾਲ ਤੁਧ ਬਿਨ ਕੌਣ ਕਰੇ ਗਰੀਬ ਨਵਾਜ ਸਈਆਂ ਮੇਰਾ ਮਾਥੇ ਛਤਰ ਧਰੇ ਜਾਤੀ ਛੋਟ ਜਗਤ ਕੋ ਲਾਗੇ। ਤਾਂ ਪਰ ਤੁਹੀ ਡਰੈ ਨੀਚੋ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੈ। ਨਾਮ ਦੇਵ ਕਬੀਰ ਤਰਲੋਚਨ ਸਦਨਾ ਸੰਤਰੇ। ਕਹਿ ਰਵਿਦਾਸ ਸੁਨ ਸੰਤੋ ਹਰ ਜੀਉ ਤੇ ਸਭੇ ਸਰੇ। ਹਮ ਸਰ ਦੀਨ ਦਿਆਲ ਨ ਤੁਮ ਸਰ। ਅਪ ਤਿਆਰ ਕਿਆ ਕੀਜੈ ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨੋ ਬੋਲ। ਬਹੁਤ ਜਨਮ ਬਿਸਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਸਾਸ ਲਗ ਜੀਵੋ ਚਿਰ ਭੇਵ ਦਰਸ਼ਨ ਦੇਖੇ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਫਤਿਹ। ਵਾਰਸੀ ਭਗਵਤੀ ਸਾਹਿਬ, ਵਾਰਸੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸ੍ਰੀ ਗੁਰੂ ਨਾਨਕ ਲੇਤੇ ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਸਹਾਇ ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ ਗੁਰੂ ਤੇਗ ਬਹਾਦਰ ਸਾਹਿਬ ਸਿਮਰਿਐ ਕਰ ਨੌ ਨਿਧਿ ਆਵੇ ਤਾਈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਿੱਟਿਆਂ ਬਾਜਾਂ ਵਾਲੇ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹ ਸਮੂਹ ਪੁਰਸ਼ ਕੇ ਪੁੱਤਰ ਜਗ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਕੇ ਪਾਠ ਦਰਸ਼ਨ ਦਾ ਧਿਆਨ ਧਰ ਕੇ ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ।
ਸਤਿਗੁਰੂ ਦਾਸ ਮਹਾਰਾਜ, ਸਤਿਗੁਰੂ ਵੀਰ ਮਹਾਰਾਜ, ਸਤਿਗੁਰੂ ਫਰੀਦ ਮਹਾਰਾਜ, ਸਤਿਗੁਰੂ ਧੰਨਾ, ਸਤਿਗੁਰੂ ਸੈਣੀ, ਸਤਿਗੁਰੂ ਬੇਣੀ, ਸਤਿਗੁਰੂ ਭੀਖਨ, ਸਤਿਗੁਰੂ ਸੂਰਦਾਸ, ਸਤਿਗੁਰੂ ਨਾਮਦੇਵ, ਸਤਿਗੁਰੂ ਜੈਦੇਵ ਜੀ ਹੋਰ ਮਹਾਂਪੁਰਸ਼ ਕੇ ਪਵਿੱਤਰ ਚਰਨੋਂ ਕਾ ਧਿਆਨ ਧਰ ਕੇ ਬੋਲੋ ਜੀ ਸਤਨਾਮ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਗੁਰੂ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਹਾਈ ਦੇਖ ਕੇ ਡਿਠ ਕੀਤਾ, ਤੇਰਾ ਪਿਆਰਾ ਸਚਾਰੇ ਪਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸਤਨਾਮ ਵਾਹਿਗੁਰੂ।
ਸ਼੍ਰੀ
ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਇਸਤਰੀ ਤੇ ਬੰਦ ਬੰਦ ਗੁਟਵਾਏ ਪੁੱਠੀਆਂ ਖੋਪੜੀਆਂ ਚਰਾਈਆਂ ਤਾਂ ਨਾਰਿਆਂ ਨਾਲ ਚਰਾਈ ਗਏ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਮੀਆਂ ਮੀਰ ਦੀ ਜੇਲ੍ਹ ਵਿੱਚ ਖੰਨੀ ਖੰਨੀ ਤੇ ਸੌ ਸੌ ਲੱਖ ਪੀਸਣ ਪੀਸੇ, ਬੱਚਿਆਂ ਦੀ ਟੁਕੜੀ ਪਵਾ ਕੇ ਝੋਲੀ ਚ ਪਾਈ, ਸਿੱਖੀ ਸਿਦਕ ਨਹੀਂ ਹਾਰਿਆ, ਦੇਗਾਂ ਵਿੱਚ ਉਬਾਲੇ ਕੇ ਦਿੱਤੀਆਂ ਤਵੀਆਂ ਤੇ ਬੈਠੇ ਆਪ ਜੀ ਦਾ ਭਾਣਾ ਮਿੱਠਾ ਮਿੱਠਾ ਕਰਕੇ ਮੰਨਿਆ। ਤਿਨਾਂ ਪਿਆਰਾ ਸਚਿਆਰੇ ਪਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸਤਨਾਮ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਸਤਿਗੁਰੂ ਦਾਸ ਮਹਾਰਾਜ ਕੇ ਜਨਮ ਸਾਸੀ ਗੁਰਦੁਆਰਾ ਪ੍ਰਕਾਸ਼ ਵਾਰਾਣਸੀ ਹਰਿਦੁਆਰ ਬੇਗਮਪੁਰਾ ਖਰਾਗੜਾ ਚੱਕ ਹਕੀਮ ਬਾਬਾ ਰੋਟੀ ਰਾਮ ਜੀ ਕੇ ਪਿੱਤਰ ਦਰਸ਼ਨ ਕਾ ਧਿਆਨ ਧਰ ਕੇ ਬੋਲੋ ਜੀ ਸਤਨਾਮ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਪ੍ਰਿਥਮੇ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਚਿਤਾਵੈ ਚਿਤਾਵਰ ਕਾ ਸਤਿ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਤਾ ਤਾਰਾ ਸ਼ਰੈਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਸਾਵਧਾਨ ਕਰੋ ਸਦਾ ਨਾਮਦਾਨ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਪਿੱਤਰ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ। ਖਾਲਸੇ ਕਾ ਨਹੀਂ ਮਾਨੀ ਮਮਤ ਕੀ ਮਤ ਪਦ ਰਾਖੇ ਹੀ ਕਲ ਪੁਰਖ ਪੰਦੇ ਸਦਾ ਸਹੀ ਤਾਰ ਜੀਓ। ਗੁਰਦੁਆਰਾ ਪੰਜਾ ਸਾਹਿਬ ਨਨਕਾਣਾ ਸਾਹਿਬ ਹੋਰ ਗੁਰਧਾਮਾਂ ਮੰਦਰਾਂ ਮਸੀਤਾਂ ਡੇਰਿਆਂ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਉਹਨਾਂ ਦੀ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਸੇਵਾਦਾਰਾਂ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਪੱਤਿਆਂ ਦੇ ਪਤ ਗੁਰੂ, ਤੇਰੇ ਤਰ ਗੁਰੂ ਕਾਲਯੁਗ ਕੇ ਅਵਤਾਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਬਾਬਾ ਗੁਣਾ, ਧੰਨ ਧੰਨ ਸਤਿਗੁਰੂ ਬਾਬਾ ਰੋਟੀ ਰਾਮ, ਧੰਨ ਧੰਨ ਸਤਿਗੁਰੂ ਬਾਬਾ ਦਿਆਲ ਦਾਸ, ਧੰਨ ਧੰਨ ਸਤਿਗੁਰੂ ਬਾਬਾ ਮੇਲਾ ਰਾਮ, ਧੰਨ ਧੰਨ ਸਤਿਗੁਰੂ ਬਾਬਾ ਬਖਸ਼ੀ ਰਾਮ ਜੀ ਮਹਾਰਾਜ। ਆਪ ਜੀ ਕੇ ਪਵਿੱਤਰ ਚਰਨੋਂ ਕਮਲੋਂ ਪਰ ਨਿਮਰਤਾ ਸਹਿਤ ਅਰਦਾਸ ਬੇਨਤੀ ਜੁਦੜੀ ਸੱਚੇ ਪਾਤਸ਼ਾਹ। ਆਪ ਜੀ ਦੀ ਬਾਣੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਨਿਮਖ ਏਕ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ।
ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਮੇਰਾ ਮਨ ਤਨ ਸੀਤਲ।
ਵਾਖਾਂ ਸਾਰੇ ਪਾਤਸ਼ਾਹ ਆਪ ਜੀ ਦੀ ਸੱਚੇ ਪਾਤਸ਼ਾਹ ਫੁਲਵਾੜੀ ਵੱਲੋਂ ਸੱਚੇ ਪਾਤਸ਼ਾਹ ਜੀ ਸਮੂਹ ਸੰਗਤ ਨੂੰ ਸੱਚੇ ਪਾਤਸ਼ਾਹ ਇਕੱਤਰ ਕਰਕੇ ਸੱਚੇ ਪਾਤਸ਼ਾਹ ਆਪਣੇ ਗ੍ਰਹਿ ਵਿਖੇ ਬੁਲਾ ਬੁਲਾ ਕੇ ਸੱਚੇ ਪਾਤਸ਼ਾਹ ਗ੍ਰਹਿ ਨੂੰ ਪਵਿੱਤਰ ਕੀਤਾ ਗਿਆ। ਸੱਚੇ ਪਾਤਸ਼ਾਹ ਸੰਗਤ ਦੇ ਚਰਨਾਂ ਦੇ ਨਾਲ ਪਵਿੱਤਰ ਹੋਇਆ ਹੈ। ਸੱਚੇ ਪਾਤਸ਼ਾਹ ਜੀ ਆਪ ਜੀ ਦੀ ਸ਼ਰਨ ਦੇ ਵਿੱਚ ਸੱਚੇ ਪਾਤਸ਼ਾਹ ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤਾ ਮਿਟਾਈ। ਸ਼੍ਰੀ ਸੱਚੇ ਪਾਤਸ਼ਾਹ ਆਪ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਆਪ ਜੀ ਦੇ ਚਰਨਾਂ 'ਚ ਬੈਠ ਕੇ ਸੰਗਤਾਂ ਨੇ ਸ਼ਬਦ ਸ਼ਬਦ ਬਾਣੀ ਦੇ ਨਾਲ ਹਾਜ਼ਰੀ ਲਵਾਈ ਹੈ। ਸੱਚੇ ਪਾਤਸ਼ਾਹ ਬਾਣੀ ਪੜ੍ਹੀ ਸੁਣੀ, ਸੱਚਖੰਡ ਪ੍ਰਵਾਨ ਕਰਨੀ, ਬਾਣੀ ਦਾ ਫਲ ਆਈਆਂ ਹੋਈਆਂ ਸੰਗਤਾਂ ਦੀ ਝੋਲੀ ਵਿੱਚ ਪਾਉਣਾ ਸੱਚੇ ਪਾਤਸ਼ਾਹ ਕਿਰਪਾ ਕਰਨੀ। ਜੋ ਵੀ ਸੱਚੇ ਪਾਤਸ਼ਾਹ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਆਪ ਜੀ ਅਤੇ ਆਪ ਜੀ ਦੀ ਸੰਗਤਾਂ ਦੀ ਸੇਵਾ ਕਰਦੇ ਸੇਵਾ ਤਾਂ ਹੀ ਪਾਉਣੀ, ਕਿਰਪਾ ਕਰਨੀ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਊਹਾਂ ਸੱਚ ਹੋਵੈ।
ਸੋਈ ਸੋਈ ਦੇਵੈ।
ਸੱਚੇ ਪਾਤਸ਼ਾਹ ਨੇ ਭਾਵਨਾਵਾਂ ਪੂਰੀਆਂ ਕਰਨੀਆਂ, ਕਿਰਪਾ ਕਰਨੀ ਸੱਚੇ ਪਾਤਸ਼ਾਹ ਬੁਰੀ ਨਜ਼ਰਾਂ ਤੋਂ ਬਚਾਉਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣਾ ਸੱਚੇ ਪਾਤਸ਼ਾਹ ਜੀ। ਬੱਚਿਆਂ ਨੂੰ ਮਾਤਾ ਪਿਤਾ ਦੀ ਆਗਿਆਕਾਰੀ ਬਣਾਇਓ, ਕਾਲ ਕੰਟਕ ਤੋਂ ਦੂਰ ਕਰਿਓ, ਨਸ਼ਿਆਂ ਤੋਂ ਰਹਿਤ ਕਰਿਓ, ਵਿਦਿਆ ਤੇ ਦਾਨ ਬਖਸ਼ਿਓ, ਮਨਮੁਖਾਂ ਤੋਂ ਦੂਰ ਕਰਿਓ, ਗੁਰਮੁਖਾਂ ਨਾਲ ਮਿਲਾਪ ਕਰਾਇਓ, ਸਾਧ ਕਾ ਸੰਗ ਨਾਮ ਕਾ ਰੰਗ ਭਜਨ ਦਾ ਪ੍ਰਤਾਪ ਬਖਸ਼ਿਓ, ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀ।
ਜਿਹਨਾਂ ਸੰਗਤਾਂ ਨੇ ਸੱਚੇ ਪਾਤਸ਼ਾਹ ਆਪ ਜੀ ਦੇ ਲੰਗਰਾਂ ਦੀ ਸੇਵਾ ਕੀਤੀ ਹੈ, ਸੱਚੇ ਪਾਤਸ਼ਾਹ ਸੇਵਾ ਤਾਈਂ ਪਾਣੀ ਕਿਰਪਾ ਕਰਨੀ ਸੱਚੇ ਪਾਤਸ਼ਾਹ। ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਬੜੇ ਆਦਰ ਸਤਿਕਾਰ ਦੇ ਨਾਲ ਸੱਚੇ ਪਾਤਸ਼ਾਹ ਆਪ ਜੀ ਕੇ ਚਰਨਾਂ ਦੇ ਵਿੱਚ ਪੰਚਮ ਕੜਾਹ ਪ੍ਰਸ਼ਾਦੀ ਦੇ ਕੇ ਤੇ ਗੁਰੂ ਕੇ ਲੰਗਰ ਲੈ ਕੇ ਹਾਜ਼ਰ ਹੋਏ। ਆਪ ਜੀ ਕੋ ਭੋਗ ਲੱਗੇ, ਭੋਗ ਲੱਗਿਆ, ਸਾਧ ਸੰਗਤ ਬਤਾਉਣ ਦੀ ਆਗਿਆ ਹੋਵੇ। ਜੋ ਜੀਵ ਛਕੇ ਆਪ ਜੀ ਕਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਸੱਚੇ ਪਾਤਸ਼ਾਹ ਕਿਰਪਾ ਕਰਨੀ, ਮਿਹਰ ਕਰਨੀ ਸੱਚੇ ਪਾਤਸ਼ਾਹ। ਸੰਗਤਾਂ ਨਾਮ ਬਾਣੀ ਦੇ ਨਾਲ ਜੋੜਨਾ ਸੱਚੇ ਪਾਤਸ਼ਾਹ। ਜੋ ਵੀ ਭਾਵਨਾਵਾਂ ਕਰਕੇ ਸੱਚੇ ਪਾਤਸ਼ਾਹ ਦੇ ਆਪਣੇ ਦੇਸ਼ ਤੋਂ ਸੱਚੇ ਪਾਤਸ਼ਾਹ ਵਿਦੇਸ਼ਾਂ ਦੇ ਵਿੱਚ ਇਹਨਾਂ ਦੀਆਂ ਭਾਵਨਾਵਾਂ ਪੂਰੀਆਂ ਕਰਿਓ, ਆਪਣੀ ਨਾਮ ਬਾਣੀ ਦੇ ਨਾਲ ਜੋੜਿਓ ਸੱਚੇ ਪਾਤਸ਼ਾਹ ਜੀ। ਕਿਰਪਾ ਕਰਨੀ ਸੱਚੇ ਪਾਤਸ਼ਾਹ, ਆਈ ਬਲਾ ਫਤਿਹ ਕਰਿਓ। ਨਾਮ ਦੇ ਅਤਾ ਪਾਤਸ਼ਾਹ ਗੁਰੂ ਨਾਨਕ ਨਾਥ ਸਤਿਗੁਰੂ ਦਾ ਮਹਾਰਾਜ ਚੜ੍ਹਦੀ ਕਲਾ
ਤੇਰੇ ਭਾਣੇ ਸਰਬੱਤ ਦਾ ਭਲਾ।
ਹਰ ਸੋ ਹੀਰਾ
ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹਿਗੇ ਸਤ ਪਾਖੈ ਰਵਿਦਾਸ।
ਵਾਹਿਗੁਰੂ
ਨਾਮ ਜਹਾਜ ਹੈ ਚੜੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵ ਦੇ ਗੁਰ ਪਾਰ ਉਤਾਰਨ ਹਾਰ।
ਐਸਾ
ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੈ ਰਵਿਦਾਸ ਰਹੇ ਪ੍ਰਸੰਨ।
ਛੋਟ ਬੜੇ ਸਭ ਸਮ ਵਸੈ ਰਵਿਦਾਸ
ਰਹੇ ਪ੍ਰਸੰਨ।
ਜੋ ਬੋਲੇ ਸੋ ਨਿਰਭੈ ਸਤਿਗੁਰੂ
ਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਮੇਲਾ ਰਾਮ
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਬਖਸ਼ੀ ਰਾਮ ਮਹਾਰਾਜ ਜੋ ਬੋਲੇ ਸੋ ਨਿਰਭੈ ਸਰਬੇ ਭਗਵਾਨ
ਕੀ ਜੈ। ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਦਾਸ
ਮਹਾਰਾਜ ਕੀ ਜੈ।
ਸਤਿਗੁਰੂ ਦਾਸ ਸ਼ਕਤੀ ਸਤਿਗੁਰੂ ਦਾਸ ਸ਼ਕਤੀ ਜੋ ਬੋਲੇ ਸੋ ਨਿਹਾਲ।
ਅਮਰ ਹੈ। ਅਮਰ ਹੈ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ।
ਧੰਨਵਾਦ।